ਪੜ੍ਹ ਲਈ ਸਾਰੀ ਵਿਦਿਆ ਹਰਦਿਆਲ ਤੋਂ, ਹੋ ਗਏ ਨੇ ਮੁਕਤ ਮੋਹ ਮਾਇਆ ਜਾਲ ਤੋਂ, ਹੋ ਗਏ ਨੇ ਮੁਕਤ ਮੋਹ ਮਾਇਆ ਜਾਲ ਤੋਂ। ਇੱਕੋ ਭੇਤ ਰਹਿ ਗਿਆ ਮੁਝੇ ਨੂੰ ਬਤਾਉਣ ਦਾ, ਮੁਝੇ ਨੂੰ ਬਤਾਉਣ ਦਾ। ਢੰਗ ਦੱਸ ਪੰਡਤਾ ਸਮਾਧੀ ਲਾਉਣ ਦਾ, ਢੰਗ ਦੱਸ ਪੰਡਤਾ ਸਮਾਧੀ ਲਾਉਣ ਦਾ। ਨਾਲੇ ਮੈਨੂੰ ਦੱਸੋ ਆਸਣ ਦਾ ਜਾਪ ਜੀ, ਆਸਣ ਦਾ ਜਾਪ ਜੀ। ਆਸਣ ਤੇ ਬੈਠ ਦੂਰ ਹੁੰਦੇ ਪਾਪ ਜੀ, ਆਸਣ ਤੇ ਬੈਠ ਦੂਰ ਹੁੰਦੇ ਪਾਪ ਜੀ। ਕਿਹੜਾ ਹੈ ਸ਼ਲੋਕ ਭੂਤ ਨੂੰ ਭਜਾਉਣ ਦਾ, ਭੂਤ ਨੂੰ ਭਜਾਉਣ ਦਾ। ਢੰਗ ਦੱਸ ਪੰਡਤਾ ਸਮਾਧੀ ਲਾਉਣ ਦਾ, ਢੰਗ ਦੱਸ ਪੰਡਤਾ ਸਮਾਧੀ ਲਾਉਣ ਦਾ। ਜਲ ਦਾ ਵੀ ਮੰਤਰ ਬਤਾਓ ਮੁਝੇ ਨੂੰ, ਜੀ ਬਚਾਓ ਬਤਾਓ ਮੁਝੇ ਨੂੰ। ਵਾਰ ਵਾਰ ਦੇਵਤਾ ਕਹਾਂ ਮੈਂ ਤੁਝੇ ਨੂੰ। ਕੱਟਣਾ ਚੱਕਰ ਜੋ ਚੌਰਾਸੀ ਪਾਉਣ ਦਾ, ਜੋ ਚੌਰਾਸੀ ਪਾਉਣ ਦਾ। ਢੰਗ ਦੱਸ ਪੰਡਤਾ ਸਮਾਧੀ ਲਾਉਣ ਦਾ, ਢੰਗ ਦੱਸ ਪੰਡਤਾ ਸਮਾਧੀ ਲਾਉਣ ਦਾ। ਕਿਵੇਂ ਯਾਦ ਕਰਾਂ ਬੈਠ ਕਰਤਾਰ ਨੂੰ, ਕਿਵੇਂ ਯਾਦ ਕਰਾਂ ਬੈਠ ਓੰਕਾਰ ਨੂੰ, ਮੈਂ ਬੈਠ ਓੰਕਾਰ ਨੂੰ। ਬੈਠ ਕੇ ਚਲਾਉਂਦਾ ਕਿੱਥੇ ਸੰਸਾਰ ਨੂੰ, ਬੈਠ ਕੇ ਚਲਾਉਂਦਾ ਕਿੱਥੇ ਸੰਸਾਰ ਨੂੰ। ਉਹ ਰਸਤਾ ਬਤਾ ਦੇ ਉਸ ਦੇ ਮਨਾਉਣ ਦਾ, ਤੂੰ ਉਸ ਦੇ ਮਨਾਉਣ ਦਾ। ਢੰਗ ਦੱਸ ਪੰਡਤਾ ਸਮਾਧੀ ਲਾਉਣ ਦਾ, ਤੂੰ ਢੰਗ ਦੱਸ ਪੰਡਤਾ ਸਮਾਧੀ ਲਾਉਣ ਦਾ। ਉਹਦੇ ਵਿੱਚ ਹੋ ਜਾ ਇੱਕ ਮਿਕ ਆਤਮਾ ਜੀ, ਇੱਕ ਮਿਕ ਆਤਮਾ। ਕਿਹੜੀ ਵਿਧੀ ਮਿਲੇ ਦੱਸ ਪਰਮਾਤਮਾ, ਕਿਹੜੀ ਵਿਧੀ ਮਿਲੇ ਦੱਸ ਪਰਮਾਤਮਾ। ਕਿਹੜਾ ਹੈ ਭਜਨ ਉਸ ਦੇ ਮਨਾਉਣ ਦਾ ਜੀ, ਉਸ ਦੇ ਮਨਾਉਣ ਦਾ। ਢੰਗ ਦੱਸ ਪੰਡਤਾ ਸਮਾਧੀ ਲਾਉਣ ਦਾ, ਤੂੰ ਢੰਗ ਦੱਸ ਪੰਡਤਾ ਸਮਾਧੀ ਲਾਉਣ ਦਾ।
ਦੁਨੀਆ ਦੇ ਸਾਰੇ ਬਿਰਥੇ ਕਰਮ ਜੀ, ਬਿਰਥੇ ਕਰਮ ਜੀ, ਪੰਡਤਾ ਮਤਾ ਦੇ ਮਨ ਦਾ ਪਰਮ ਜੀ, ਪੰਡਤਾ ਮਟਾ ਦੇ ਮਨ ਦਾ ਪਰਮ ਜੀ। ਮੋਹ ਮਾਇਆ ਜਾਲ ਵਿੱਚੋਂ ਜੀ ਛਡਾਉਣ ਦਾ, ਹਾਂ ਜੀ ਛਡਾਉਣ ਦਾ, ਢੰਗ ਦੱਸ ਪੰਡਤਾ ਸਮਾਧੀ ਲਾਉਣ ਦਾ, ਪੰ ਢੰਗ ਦੱਸ ਪੰਡਤਾ ਸਮਾਧੀ ਲਾਉਣ ਦਾ। ਵਿੱਦਿਆ ਇਲਮ ਉੱਥੇ ਆਉਂਦੇ ਕੰਮ ਨਾ ਜੀ, ਉੱਥੇ ਆਉਂਦੇ ਕੰਮ ਨਾ, ਇਹਨੂੰ ਸੁਣ ਦੂਰ ਹੁੰਦੇ ਕਰੇ ਜਮਨਾ, ਇਹਨੂੰ ਸੁਣ ਦੂਰ ਹੁੰਦੇ ਕਰੇ ਜਮਨਾ। ਰਾਜ ਦੱਸ ਕੋਈ ਨਾ ਤੋਂ ਬਚਾਉਣ ਦਾ ਜੀ, ਇਹਨਾਂ ਤੋਂ ਬਚਾਉਣ ਦਾ, ਢੰਗ ਦੱਸ ਪੰਡਤਾ ਸਮਾਧੀ ਲਾਉਣ ਦਾ, ਤੂੰ ਢੰਗ ਦੱਸ ਪੰਡਤਾ ਸਮਾਧੀ ਲਾਉਣ ਦਾ। ਸੈਰੀਆਂ ਦਾ, ਉਹ ਸੈਰੀਆਂ ਦਾ ਨਗਰ ਧਨੌਲਾ ਵਾਸ ਜੀ, ਹਾਂ ਧਨੌਲਾ ਵਾਸ ਜੀ। ਦੁਨੀਆ ਜੋਦਾਰੀ ਸਾਨੂੰ ਨਹੀਂ ਰਾਸ ਜੀ, ਦੁਨੀਆ ਜੋਦਾਰੀ ਮੈਨੂੰ ਨਹੀਂ ਰਾਸ ਜੀ। ਦਰਸ਼ਨ ਨੂੰ ਸ਼ੌਂਕ, ਦਰਸ਼ਨ ਨੂੰ ਸ਼ੌਂਕ ਕਵਿਤਾ ਬਣਾਉਣ ਦਾ ਜੀ, ਕਵਿਤਾ ਬਣਾਉਣ ਦਾ, ਢੰਗ ਦਸੇ ਪੰਡਤਾ ਸਮਾਧੀ ਲਾਉਣ ਦਾ, ਤੂੰ ਢੰਗ ਦਸੇ ਪੰਡਤਾ ਸਮਾਧੀ ਲਾਉਣ ਦਾ।